ਨੇ ਆਪ ਬਨਵਾਸ ਦਿੱਤਾ ਆਪਣੇ ਰਾਮ ਤੇ ਲక్ష్ਮਣ ਨੂੰ। ਕਹਿੰਦੇ ਜਦੋਂ ਬਨਵਾਸ ਵਾਸਤੇ ਤੁਰਨ ਲੱਗੇ ਨਾ, ਨਾਲੇ ਪਤਾ ਹੈ ਕੁਝ ਸਾਲਾਂ ਬਾਅਦ ਘਰ ਆ ਜਾਣਾ ਹੈ। ਮਹਿਲਾਂ ਤੇ ਖੜਾ ਹੋ ਗਿਆ, ਕੇਸ ਕਲਾਰ ਲਏ, ਕੇਸਾਂ ਵਿੱਚ ਸੁਆਹ ਪਾ ਲਈ, ਪਰ ਪੁੱਤਰਾਂ ਦਾ ਵਿਛੋੜਾ ਨਹੀਂ ਝੱਲ ਸਕਿਆ। ਕਹਿੰਦੇ ਜਿੰਨਾ ਸਮਾਂ ਰਾਮ ਤੇ ਲక్ష్ਮਣ ਅੱਖਾਂ ਤੇ ਦਿਸਦੇ ਰਹੇ, ਸਾਹਮਣੇ ਦਿਸਦੇ ਰਹੇ, ਓਨਾ ਸਮਾਂ ਡਿਊਟੀ ਤੇ ਖੜਾ ਧਾਹਾਂ ਮਾਰ ਕੇ ਰੋਂਦਾ ਰਿਹਾ। ਜਦ ਅੱਖਾਂ ਤੋਂ ਦਿਸਣੋਂ ਹਟ ਗਏ, ਕਹਿੰਦੇ ਮਹਿਲਾਂ ਤੋਂ ਛਾਲ ਮਾਰ ਕੇ ਆਤਮ ਹੱਤਿਆ ਕਰ ਲਈ। ਪੁੱਤਰਾਂ ਦਾ ਵਿਛੋੜਾ ਨਹੀਂ ਝੱਲ ਸਕਿਆ। ਇੱਕ ਵਿਦਵਾਨ ਸੱਜਣ ਲਿਖਦਾ ਹੈ, ਉਹ ਕਹਿੰਦਾ ਪੁੱਤਰਾਂ ਦੀ ਮਮਤਾ ਬਥੇਰੀ ਹੁੰਦੀ, ਮਾਪਿਆਂ ਨੂੰ ਕਿਵੇਂ ਛੱਡ ਦੇਣ ਮਾਪੇ ਪੁੱਤਾਂ ਵਾਲੇ ਹੇਤ ਨੂੰ। ਰਾਮ ਲక్ష్ਮਣ ਜਦ ਬਣਨ ਨੂੰ ਤਿਆਰ ਹੋਏ, ਦਸ਼ਰਥ ਡਿੱਗ ਮੋਇਆ ਪਾਏ ਸਿਰ ਰੇਤ ਨੂੰ। ਅੰਨ੍ਹੀ ਹੋਈ ਇੱਛਰਾਂ ਜਦ ਪੂਰਨ ਵਢਾਏ ਦਿੱਤਾ, ਮਾਂ ਪਿਓ ਮੋਏ ਸੁਣ ਸਰਬਣ ਵਾਲੇ ਹੇਤ ਨੂੰ। ਇੱਕ ਇੱਕ ਪੁੱਤ ਬਦਲੇ ਕਿੰਨੇ ਕਿੰਨੇ ਦੁੱਖ ਸਹੇ, ਉਹ ਵਾਰੇ ਜਿਹਨੇ ਚਾਰ ਜਾ ਕੇ
ਪੁੱਛੋ ਦਸਮੇਸ਼ ਨੂੰ।
ਧੰਨ ਨੇ ਮੇਰੇ ਬਾਜਾਂ ਵਾਲੇ ਸਤਿਗੁਰੂ, ਜਿਨ੍ਹਾਂ ਨੇ ਇੱਕ ਵੀ ਨਹੀਂ ਕੋਲ ਰੱਖਿਆ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਅਨੰਦਪੁਰ ਸਾਹਿਬ ਦੀ ਧਰਤੀ ਤੇ ਬਿਰਾਜਮਾਨ ਨੇ। ਪਹਾੜੀ ਰਾਜਿਆਂ ਨੇ ਚਾਲਾਂ ਚੱਲੀਆਂ, ਕਈ ਲੜਾਈਆਂ ਲੜੀਆਂ, ਪਰ ਉਹਨਾਂ ਨੂੰ ਹਾਰ ਦਾ ਮੂੰਹ ਵੇਖਣਾ ਪਿਆ। ਪਹਾੜੀਆਂ ਨੇ ਇਕੱਠੇ ਹੋ ਕੇ ਬਾਦਸ਼ਾਹ ਦੇ ਦਰਬਾਰ ਵਿੱਚ ਜਾ ਕੇ ਮੀਟਿੰਗ ਕੀਤੀ, ਸਾਨੂੰ ਕਾਫੀ ਫੌਜਾਂ ਦਿੱਤੀਆਂ ਜਾਣ, ਇੱਕੋ ਵਾਰ ਅਨੰਦਪੁਰ ਸਾਹਿਬ ਦੇ ਕਿਲੇ ਤੇ ਇਕੱਠਾ ਹੋਲਾ ਬੋਲਿਆ ਜਾਵੇ। ਕਹਿੰਦੇ ਅਨੰਦਪੁਰ ਸਾਹਿਬ ਦੇ ਕਿਲੇ ਨੂੰ ਚਾਰ ਚੁਫੇਰੋਂ ਘੇਰਾ ਪੈ ਗਿਆ। ਜਦੋਂ ਘੇਰਾ ਪੈ ਗਿਆ ਨਾ, ਨਾ ਕੁਝ ਬਾਹਰ ਜਾ ਹੁੰਦਾ ਨਾ ਕੋਈ ਅੰਦਰ ਆ ਸਕਦਾ। ਸਾਰੇ ਰਸਤੇ ਬੰਦ ਹੋ ਗਏ, ਸਾਰੇ ਗੇਟ ਬੰਦ ਹੋ ਗਏ, ਚਾਰ ਚੁਫੇਰੇ ਨਾਕੇ ਲੱਗੇ, ਘੇਰਾ ਪੈ ਗਿਆ। ਦਸ ਲੱਖ ਵੈਰੀ ਨੇ ਚਾਰ ਚੁਫੇਰੋਂ ਘੇਰਾ ਪਾ ਲਿਆ। ਜਦੋਂ ਚਾਰ ਚੁਫੇਰੋਂ ਘੇਰਾ ਪੈ ਗਿਆ, ਘੇਰਾ ਲੰਮਾ ਹੋ ਗਿਆ, ਕਈ ਮਹੀਨੇ ਬੀਤ ਗਏ, ਲੰਗਰ ਮਸਤਾਨੇ ਹੋ ਗਏ, ਪਰ ਜਿਹੜੇ ਗੁਰੂ ਕੇ ਸਿੰਘ ਸਨ, ਜਿਨ੍ਹਾਂ ਦਾ ਗੁਰੂ ਦੇ ਨਾਲ ਪਿਆਰ ਸੀ, ਉਹਨਾਂ ਨੇ ਦਰਖਤਾਂ ਦੇ ਪੱਤੇ ਸੂਤ ਕੇ, ਛਿੱਲੜ ਉਤਾਰ ਕੇ, ਉਬਾਲ ਉਬਾਲ ਕੇ ਆਪਣੇ ਪੇਟ ਦੀ ਭੱਠੀ ਨੂੰ ਝੋਕਾ ਦਿੱਤਾ, ਪਰ ਸਤਿਗੁਰਾਂ ਦੇ ਨਾਲ ਰਹੇ। ਜਦੋਂ ਕਾਫੀ ਮਹੀਨੇ ਲੰਘ ਗਏ ਨਾ, ਕੁਝ ਸਿੰਘ ਸਤਿਗੁਰਾਂ ਦੇ ਸਾਹਮਣੇ ਆਏ, ਕੁਝ ਸਿੰਘ ਸ਼ਹੀਦ ਹੋ ਗਏ, ਕੁਝ ਸਤਿਗੁਰਾਂ ਦੇ ਜਾਨਾਂ ਤੋਂ ਪਿਆਰੇ ਘੋੜੇ, ਪ੍ਰਸਾਦੀ ਹਾਥੀ ਭੁੱਖ ਨਾ ਸਹਾਰਦੇ ਹੋਏ ਦੁਨੀਆ ਤੋਂ ਚਲੇ ਗਏ। ਕੁਝ ਸਿੰਘਾਂ ਨੇ ਆ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਸਾਡੀ ਬੇਨਤੀ ਹੈ, ਹੁਣ ਅਸੀਂ ਭੁੱਖ ਸਹਾਰ ਨਹੀਂ ਸਕਦੇ, ਕਈ ਮਹੀਨੇ ਹੋ ਗਏ ਲੰਗਰ ਛਕਿਆਂ ਨੂੰ, ਕਈ ਮਹੀਨੇ ਹੋ ਗਏ ਇਸ ਘੇਰਾ ਪਏ ਨੂੰ, ਇਸ ਘੇਰੇ ਦਾ ਕੋਈ ਪਤਾ ਨਹੀਂ ਕਿੰਨਾ ਸਮਾਂ ਪਿਆ ਰਹੇ, ਇਸ ਮੋਰਚੇ ਦਾ ਕੋਈ ਪਤਾ ਨਹੀਂ ਕਿੰਨਾ ਸਮਾਂ ਲੱਗਿਆ ਰਹੇ। ਸਾਡੀ ਬੇਨਤੀ ਹੈ, ਜੇ ਕਿਤੇ ਹੁਣ ਲੜਾਈ ਕਰਨੀ ਵੀ ਪੈ ਗਈ, ਅਸੀਂ ਲੜ ਨਹੀਂ ਸਕਣੇ, ਸਾਡੇ ਜਿਸਮ ਵਿੱਚ ਜਾਨ ਨਹੀਂ ਰਹੀ, ਕੁਝ ਖਾਧਾ ਨਹੀਂ, ਸਾਡੀ ਬੇਨਤੀ ਹੈ ਸਾਨੂੰ ਛੁੱਟੀਆਂ ਬਖਸ਼ੋ। ਸਤਿਗੁਰਾਂ ਨੇ ਆਖਿਆ, ਭਾਈ ਕੁਝ ਸਮਾਂ ਠਹਿਰ ਜਾਵੋ, ਕੁਝ ਦਿਨ ਠਹਿਰ ਜਾਵੋ, ਕੁਝ ਘੜੀਆਂ ਠਹਿਰ ਜਾਵੋ, ਕੁਝ ਪਲ ਠਹਿਰ ਜਾਵੋ। ਭਾਈ ਮਹਾਂ ਸਿੰਘ ਦਾ ਜਥਾ ਆਇਆ ਸਾਹਮਣੇ, ਸਤਿਗੁਰੂ ਜੀ ਹੁਣ ਠਹਿਰ ਨਹੀਂ ਸਕਦੇ, ਹੁਣ ਸਾਨੂੰ ਆਗਿਆ ਦੇਵੋ। ਫਿਰ ਸਤਿਗੁਰਾਂ ਨੇ ਆਖਿਆ, ਭਾਈ ਮਹਾ ਸਿੰਘ ਜੀ, ਜੇ ਜਾਣਾ ਚਾਹੁੰਦੇ ਬੇਸ਼ੱਕ ਚਲੇ ਜਾਓ, ਇੱਕ ਕਾਗਜ਼ ਦੇ ਇੱਕ ਤੇ ਕੁਝ ਲਾਈਨਾਂ ਲਿਖ ਜਾਵੋ, ਤੂੰ ਸਾਡਾ ਗੁਰੂ ਨਹੀਂ ਤੇ ਅਸੀਂ ਤੇਰੇ ਸਿੱਖ ਨਹੀਂ। ਫਿਰ ਸਤਿਗੁਰਾਂ ਨੂੰ ਬੇਦਾਵਾ ਦੇ ਕੇ ਚਲੇ ਗਏ। ਜਿਹੜੇ ਬਾਕੀ ਰਹਿੰਦੇ ਸਿੰਘ ਸੀ ਨਾ, ਉਹ ਸਤਿਗੁਰਾਂ ਦੇ ਨਾਲ ਰਹੇ। ਸਿੱਖਾਂ ਨੇ ਆਖਿਆ।